ਬਾਈ ਮਾਡਲ ਹੈ, ਥ੍ਰੀ ਸਪੀਡ ਹੈ ਇਹ।
ਬਾਈ ਥ੍ਰੀ ਸਪੀਡ ਹੈ, ਬਾਈ ਮਾਡਲ ਥ੍ਰੀ ਸਪੀਡ ਤੇ ਰੇਟ
ਬਾਈ ਮਾਡਲ ਹੈ। ਹਾਂ, ਸੱਤ ਪੰਤਾਲੀ ਰੇਟ ਹੈ ਇਹਦਾ। ਅਠਾਰਾਂ ਮਾਡਲ ਹੈ।
ਅਠਾਰਾਂ ਮਾਡਲ ਆ ਗਿਆ ਤੇ ਰੇਟ ਜੀ
ਪੰਜ ਲੱਖ ਪਝੱਤਰ ਹਜ਼ਾਰ, ਪੰਜ ਲੱਖ ਪੈਂਹਠ ਹਜ਼ਾਰ ਇਹਦਾ।
ਤੇ ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਅਠਾਰਾਂ ਮਾਡਲ ਤੇ ਰੇਟ ਮਾਡਲ ਕਿੰਨੇ ਤੇਈ ਆ ਗਿਆ ਜੀ ਤੇ ਰੇਟ ਦੀ ਗੱਲ ਕਰੀਏ।
ਅਠਾਰਾਂ ਮਾਡਲ ਹੈ। ਸਾਢੇ ਛੇ। ਤੇਈ ਮਾਡਲ ਸੀ, ਅੱਠ ਲੱਖ ਪਝੱਤਰ ਹਜ਼ਾਰ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਿੰਡ ਭਾਈ ਬਖਤੌਰ ਦੇ ਵਿੱਚ ਖੜੇ ਆ, ਸਾਡੇ ਨਾਲ ਮਹਿੰਦਰ ਸਿੰਘ ਜੀ ਜੁੜੇ ਹੋਏ ਨੇ। ਸਤਿ ਸ੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੈ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਰੱਖ ਛੱਡਿਆ ਜੀ?
ਟਰੈਕਟਰ ਹੋਣਗੇ ਤੀਹ ਕੁ।
ਅੱਛਾ ਜੀ, ਸਾਰੇ ਉੱਚੀਆਂ ਕੰਡੀਸ਼ਨਾਂ ਦੇ ਤੇ ਕਾਪੀ ਕਾਗਜ਼ਾਂ ਦੇ ਓਕੇ ਜੀ, ਠੀਕ ਹੈ ਜੀ।
ਹੂੰ ਹਾਂਜੀ, ਵਧੀਆ, ਓਕੇ।
ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ ਜੀ, ਇਹਦੇ ਬਾਰੇ ਦੱਸੋ ਜੀ ਮਾੜਾ ਜਿਹਾ।
ਹਾਂਜੀ, ਇਹ ਹੈ ਤੇਈ ਮਾਡਲ, ਸੈਂਟਰ ਗੇਅਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇਈ ਮਾਡਲ ਹੈ ਇਹ, ਪਹਿਲੇ ਮਾਲਕ ਦਾ, ਤੇ ਇਹਦਾ ਰੇਟ ਹੈਗਾ ਸੱਤ ਪੱਚੀ।
ਸੱਤ ਪੱਚੀ। ਟਾਇਰਾਂ ਟੂਰਾਂ ਦੀ ਗੱਲ ਕੀਤੀ ਜਾਵੇ,
ਹਾਂ, ਬਸ ਨਵਾਂ ਹੀ ਪਿਆ ਟਰੈਕਟਰ, ਸ਼ੋਰੂਮ ਹੀ ਹੈ। ਆਹ ਸਾਰਾ ਐਮ ਆਰ ਉੱਤੇ ਹੀ ਪਿਆ ਮੈਂ।
ਸ਼ੋਰੂਮ ਕੰਡੀਸ਼ਨ ਹੈ ਬਾਈ, ਐਮ ਆਰ ਐਫ ਅਜੇ ਉੱਤੇ ਪਿਆ ਟਾਇਰਾਂ ਨਾਲ।
ਹਾਂ ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਤੇ ਟਰੈਕਟਰ ਚੰਗਾ, ਅਲੱਗ ਤੋਂ ਕਲੱਚ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਪੰਦਰਾਂ ਸਪੀਡਾਂ 'ਚ, ਫਾਈਵ ਸਟਾਰ, ਅਲੱਗ ਤੋਂ ਕਲੱਚ ਵਾਲਾ, ਸਾਈਡ ਗੇਅਰ। ਤੇ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇਹ ਪੂਰਾ ਓਕੇ ਆ। ਆਪਣੇ ਕੋਲ ਇਹ ਬਾਈ ਮਾਡਲ ਹੈ, ਚਾਰ ਸੀਗੇ ਤੇ ਉਹਨਾਂ ਚਾਰਾਂ 'ਚ ਇੱਕ ਰਹਿ ਗਿਆ ਹੁਣ ਇਹ।
ਹਾਂਜੀ, ਇੱਕ ਰਹਿ ਗਿਆ ਜੀ।
ਹਾਂ
ਠੀਕ ਹੈ ਜੀ। ਦੇਗੀ ਚੁੱਲ੍ਹੇ 'ਚ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ ਬਾਪੂ ਜੀ,
ਹਾਂ, ਫੁੱਲ ਹੀ ਪਿਆ ਇਹ ਕੰਡੀਸ਼ਨ ਨਵੀਂ ਪਿਆ।
ਟਾਇਰ ਤਾਂ ਨਵੇਂ ਹੀ ਪਏ ਨੇ ਬਾਈ।
ਹਾਂ,
ਤੇ ਟਰੈਕਟਰ ਰੰਗ ਪੇਂਟ ਦਾ ਵੀ ਓਰੀਜਨਲ ਹੈ ਬਾਪੂ ਜੀ ਕਹਿੰਦੇ, ਬਿਲਕੁਲ ਨਵਾਂ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਰੀਜਨਲ ਰੀਜਨਲ ਸਾਰਾ ਟਰੈਕਟਰ ਨਵਾਂ ਟਰੈਕਟਰ ਹੀ ਹੈ ਤਾਂ। ਹਾਂ,
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਇਹ ਮਾਡਲ ਕਿੰਨੇ ਆ ਗਿਆ ਸੀ?
ਬਾਈ ਮਾਡਲ ਹੈ, ਥ੍ਰੀ ਸਪੀਡ ਹੈ ਇਹ।
ਬਾਈ, ਥ੍ਰੀ ਸਪੀਡ ਹੈ, ਬਾਈ ਮਾਡਲ ਥ੍ਰੀ ਸਪੀਡ ਤੇ ਰੇਟ
ਬਾਈ ਮਾਡਲ ਹੈ। ਹਾਂ, ਸੱਤ ਪੰਤਾਲੀ ਰੇਟ ਹੈ ਇਹਦਾ।
ਸੱਤ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਕੀਤਾ ਜਾਊ।
ਹਾਂਜੀ।
ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ F E four star, reverse P T O, ਦੇਗੀ ਚੁੱਲ੍ਹੇ ਵਾਲਾ, ਅਠਾਰਾਂ ਮਾਡਲ।
ਹੂੰ ਅਠਾਰਾਂ ਮਾਡਲ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਖੁੱਲ੍ਹਵੇਂ ਹਿੱਸੇ ਵਾਲਾ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ ਜੀ,
ਟਾਇਰ ਹੋਣਗੇ ਤੇ ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਨੇ ਬਾਈ। ਟਰੈਕਟਰ ਦੇਖ ਸਕਦੇ ਹੋ, ਸੈਂਟਰ ਗੇਅਰ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ, ਚੰਗਾ ਟਰੈਕਟਰ ਹੈ, ਰੰਗ ਪੇਂਟ ਦਾ ਵੀ ਚੰਗਾ ਜੀ, ਰੰਗ ਪੇਂਟ ਦਾ ਵੀ ਓਰੀਜਨਲ ਹੈ।
ਰੀਜਨਲ ਰੀਜਨਲ।
ਤੇ ਮਾਡਲ ਇਹ ਸਤਾਰਾਂ ਆ ਗਿਆ, ਅਠਾਰਾਂ ਮਾਡਲ ਆ ਗਿਆ ਤੇ ਰੇਟ ਜੀ
ਅਠਾਰਾਂ ਮਾਡਲ, ਪੰਜ ਲੱਖ ਪਝੱਤਰ ਹਜ਼ਾਰ।
ਪੰਜ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ, ਹੋ ਜੂ ਹੋ ਜੂ।
ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਐਫ ਈ ਅਠਾਰਾਂ model, four star reverse P T O, tractor ਦੇਖ ਸਕਦੇ ਹੋ ਖੁੱਲ੍ਹਵੇਂ ਹਿੱਸੇ ਵਾਲਾ।
ਅਠਾਰਾਂ ਮਾਡਲ ਆ ਗਿਆ।
ਟਾਇਰਾਂ ਦੀ ਗੱਲ ਕਰੀਏ ਜੀ,
ਟਾਇਰ ਇਹਦੇ ਹੋਣਗੇ ਪੰਜਾਹ ਕੁ ਪੈਸੇ, ਨਾਲ ਦੇ ਟਾਇਰ ਹੈ ਇਹਦੇ।
ਪੰਜਾਹ ਪੰਜਾਹ ਕੁ ਪੈਸੇ ਨਾਲ ਦੇ ਟਾਇਰ ਨੇ ਮਿੱਤਰੋ।
ਹੂੰ
ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਸੈਂਟਰ ਗੇਅਰ 'ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਰੰਗ ਪੇਂਟ ਦਾ ਵੀ ਓਰੀਜਨਲ ਹੈ ਜੀ ਤੇ ਡਬਲ ਡਿਸਟ੍ਰੀਬਿਊਟਰ 'ਚ ਹੈ, ਪੂਰਾ ਫੁੱਲ ਓਰੀਜਨਲ ਹੈ।
ਨਾ, ਰੇ ਨਾਲ ਟਰੈਕਟਰ ਬਹੁਤ ਚੰਗਾ।
ਤੇ ਮਾਡਲ ਇਹ ਆ ਗਿਆ ਸੀ ਅਠਾਰਾਂ ਤੇ ਰੇਟ ਜੀ
ਇਹਦਾ ਰੇਟ ਹੈਗਾ ਪੰਜ ਪਚਵੰਜਾ।
ਪੰਜ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂਜੀ, ਹੋ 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 ਜੀ।
ਮੂਹਰੇ ਅੱਠ ਸੌ ਪਚਵੰਜਾ ਫੇਰ ਆ ਗਿਆ ਜੀ, four star reverse P T O tractor check ਕਰ ਸਕਦੇ ਹੋ।
ਸਤਾਰਾਂ ਮਾਡਲ, ਬਹੁਤ ਸੋਹਣਾ ਟਰੈਕਟਰ ਹੈ ਵੀ।
ਸੋਹਣਾ ਟਰੈਕਟਰ ਹੈ, ਸਤਾਰਾਂ ਮਾਡਲ ਆ ਗਿਆ। ਟਾਇਰਾਂ ਦੀ ਗੱਲ ਕੀਤੀ ਜਾਵੇ ਜੀ?
ਟਾਇਰ ਹੋਣਗੇ ਤੇ ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਨੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਰੰਗ ਪੇਂਟ ਦਾ ਵੀ ਉਨੇ ਰੇਂਜ ਵਾਲਾ ਜੀ।
ਬਹੁਤ ਸੋਹਣਾ ਟਰੈਕਟਰ ਹੈ, ਪੂਰਾ ਜ਼ਿਆਦਾ ਚੰਗਾ ਟਰੈਕਟਰ ਹੈ।
ਪੂਰਾ ਜ਼ਿਆਦਾ ਚੰਗਾ ਟਰੈਕਟਰ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ।
ਪੰਜ ਲੱਖ ਪੈਂਹਠ ਹਜ਼ਾਰ ਇਹਦਾ। ਹਾਂ, ਹੋ ਜੀ।
ਟਰੈਕਟਰ ਚੰਗਾ। ਮੂਹਰੇ ਫਿਰ ਅੱਠ ਸੌ ਪਚਵੰਜਾ ਆ ਗਿਆ ਐਫ ਏ ਫੋਰ ਸਟਾਰ, ਸਤਾਰਾਂ ਮਾਡਲ ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਸਤਾਰਾਂ ਮਾਡਲ ਹੈ
ਟਾਇਰਾਂ ਦੀ ਮਗਰਲਿਆਂ ਦੀ ਗੱਲ ਕੀਤੀ ਜਾਵੇ, ਮਗਰਲੇ ਮਗਰਲੇ ਤਾਂ ਬਿਲਕੁਲ ਨਵੇਂ ਲੱਗੇ ਹੋਏ ਨੇ।
ਵੀ ਜਮਾਂ ਤਾਜ਼ੇ ਲਵਾਏ ਹੈ ਜੇ ਕੇ ਦੇ।
ਅਗਰਲੇ ਕਿੰਨੇ ਕੁ ਪਏ ਹੋਣੇ ਬਾਪੂ?
ਅਗਲੇ ਰਾ ਪੰਜਾਹ ਸੱਠ ਪੈਸੇ ਹੋਣਗੇ।
ਪੰਜਾਹ ਸੱਠ ਪੈਸੇ ਅਗਲੇ ਨੇ।
ਹੂੰ
ਟਰੈਕਟਰ ਚੈੱਕ ਕਰ ਸਕਦੇ ਹੋ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਹੈ ਤੇ ਟਰੈਕਟਰ ਚੰਗਾ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ। ਰੰਗ ਪੇਂਟ ਦਾ ਵੀ ਚੰਗਾ ਜੀ, ਰੰਗ ਪੇਂਟ ਦਾ ਵੀ ਰੇਂਜ ਨਾਲ ਹੈ।
ਰੀਜਨਲ।
ਤੇ ਮਾਡਲ ਇਹ ਸਤਾਰਾਂ
ਸਤਾਰਾਂ ਮਾਡਲ ਹੈ, ਪੰਜ ਲੱਖ ਸੱਤਰ ਹਜ਼ਾਰ।
ਤੇ ਰੇਟ ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਮੂਹਰੇ ਆ ਗਿਆ ਸੱਠ ਪਚਵੰਜਾ ਟੀ ਟਮਾਟੀ ਝੋਟੇ ਗੇਅਰ ਵਾਲਾ, ਅਠਾਰਾਂ ਮਾਡਲ, ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਹੈਵੀ ਲੱਗਿਆ।
ਅਠਾਰਾਂ ਮਾਡਲ,
ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕੀਤੀ ਜਾਵੇ ਜੀ,
ਟਾਇਰ ਹੋਣਗੇ ਤੇ ਪੈਂਹਠ ਕੁ ਪੈਸੇ, ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਪਏ ਨੇ ਤੇ ਰੰਗ ਪੇਂਟ ਦਾ ਸਾਰਾ ਰੀਜਨਲ ਹੈ ਜੀ।
ਰੀਜਨਲ, ਰੀਜਨਲ।
ਰੰਗ ਪੇਂਟ ਦਾ ਸਾਰਾ ਟਰੈਕਟਰ ਰੀਜਨਲ ਹੈ ਬਈ। ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਇਹ ਕਿੰਨੇ ਆ? ਸਤਾਰਾਂ ਹੀ, ਅਠਾਰਾਂ ਮਾਡਲ ਤੇ ਰੇਟ ਸਾਢੇ ਛੇ ਲੱਖ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਅਠਾਰਾਂ ਮਾਡਲ ਹੈ ਇਹ, ਸਾਢੇ ਛੇ। ਹੂੰ ਕੀਤਾ ਜਾਊ, ਕੀਤਾ ਜਾਊ।
ਆ ਜਾਓ ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਊ। ਮੂਹਰੇ ਆ ਗਿਆ ਛੇ ਸੌ ਪੰਜ ਨੋਵੋ ਅਰਜਨ ਜੀ। ਟਰੈਕਟਰ ਚੈੱਕ ਕਰ ਸਕਦੇ ਹੋ, ਖੁੱਲੇ ਪਲੇਟਫਾਰਮ ਵਾਲਾ, ਸਾਈਡ ਗੇਅਰ। ਟਾਇਰਾਂ ਦੀ ਗੱਲ ਕੀਤੀ ਜਾਵੇ ਜੀ,
ਟਾਇਰ ਇਹਦੇ ਹੋਣਗੇ ਪਝੱਤਰ ਕੁ ਪੈਸੇ।
ਪਚੱਤਰ ਕੁ ਪੈਸੇ ਟਾਇਰ ਨੇ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ। ਰੰਗ ਪੇਂਟ ਦਾ ਰੀਜਨਲ ਵਾਲਾ ਜੀ, ਰੰਗ ਪੇਂਟ ਦਾ ਸਾਰਾ ਟਰੈਕਟਰ ਰੀਜਨਲ ਹੈ।
ਰੀਜਨਲ।
ਤੇ ਮਾਡਲ ਕਿੰਨੇ ਆ ਗਿਆ ਜੀ?
ਅਠਾਰਾਂ ਮਾਡਲ ਹੈ,
ਅਠਾਰਾਂ ਮਾਡਲ ਤੇ ਰੇਟ
ਛੇ ਪੱਚੀ।
ਛੇ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਕੀਤਾ ਜਾਊ।
ਤੇ ਟਰੈਕਟਰ ਚੰਗਾ। ਮੂਹਰੇ ਆ ਗਿਆ ਨੌ ਸੌ ਉਣਹੱਤਰ ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਤਾਂ ਚੌਕੜਾ ਰੁਪਈਏ ਹੀ ਪਏ ਨੇ।
ਇਹ ਤਾਂ ਨਵਾਂ ਹੀ ਪਿਆ, ਸੀ ਆਰ ਡੀ ਤੇਈ ਮਾਡਲ ਹੈ,
ਤੇਈ ਮਾਡਲ ਜੀ, ਸਾਈਡ ਗੇਅਰ ਤੇ ਡਬਲ ਡਿਸਟ੍ਰੀਬਿਊਟਰ। ਟਰੈਕਟਰ ਚੰਗਾ ਬਹੁਤ ਹੈ, ਟਰੈਕਟਰ ਦੇਖ ਸਕਦੇ ਹੋ ਬਈ ਤੁਸੀਂ। ਕਿਸੇ ਨੇ ਸ਼ੌਂਕੀਆ ਰੱਖਿਆ ਲੱਗਦਾ। ਮਾਡਲ ਕਿੰਨੇ? ਤੇਈ ਆ ਗਿਆ ਜੀ।
ਤੇਈ ਮਾਡਲ ਸੀ ਆਰ, ਅੱਠ ਲੱਖ ਪਝੱਤਰ ਹਜ਼ਾਰ।
ਤੇ ਰੇਟ ਦੀ ਗੱਲ ਕਰੀਏ, ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ ਟਰੈਕਟਰ ਦੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਅਲੱਗ ਤੋਂ ਕਲੱਚ ਵਾਲਾ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮੂਰੇ ਬਵੰਜਾ ਦਸ ਆ ਗਿਆ ਜੌਂਡੀਅਰ ਤੇ ਇਹਦੇ ਬਾਰੇ ਦੱਸਿਓ ਜੀ।
ਇੱਕੀ ਮਾਡਲ ਹੈ ਇਹ, ਫੋਰ ਸਪੀਡ ਹੈ, ਗੇਅਰ ਪ੍ਰੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਦਾ ਰੇਟ ਆ ਸੱਤ ਦਸ।
ਸੱਤ ਦਸ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਤਾਂ ਇਹਦੇ ਹੋਣਗੇ ਨੱਬੇ ਪੈਸੇ, ਥੋੜ੍ਹੇ ਅਗਲੇ ਥੋੜ੍ਹੇ ਜਿਹੇ ਘੱਟ ਹੈ ਬਸ।
ਨੱਬੇ ਪੈਸੇ ਟਾਇਰ ਪਏ ਨੇ, ਅਗਲੇ ਥੋੜੇ ਜਿਹੇ ਘੱਟ ਨੇ। ਟਰੈਕਟਰ ਚੈੱਕ ਕਰ ਸਕਦੇ ਹੋ ਜੀ। ਤੇ ਮੂਹਰੇ ਫੇਰ ਜੌਂਡੀਅਰ ਆ ਗਿਆ ਜੀ ਬਵੰਜਾ ਦਸ, ਬਾਈ ਮਾਡਲ ਤੇ ਟਾਇਰ ਰੁਪਈਏ ਹੀ ਪਏ ਨੇ ਬਾਈ, ਦੇਖ ਸਕਦੇ ਹੋ, ਸੀਐਟ ਉੱਤੇ ਲਿਖਿਆ ਪਿਆ।
ਬਾਈ ਮਾਡਲ,
ਤੇ ਟਰੈਕਟਰ ਰੰਗ ਪੇਂਟ ਦਾ ਸਾਰਾ ਰੇਂਜ ਵਾਲਾ ਜੀ ਤੇ ਇੰਜਨ ਗੇਅਰ ਦਾ
ਰੀਜਨਲ, ਰੀਜਨਲ, ਇਹਨੇ ਦਾ ਰੰਗ ਉੱਡਦੇ ਹੀ ਨਹੀਂ ਗੇ। ਵਧੀਆ, ਬਹੁਤ ਵਧੀਆ ਨਵੇਂ ਟਰੈਕਟਰ ਹੀ ਹੈ।
ਠੀਕ ਹੈ ਜੀ। ਤੇ ਬਾਈ ਮਾਡਲ ਦਾ ਰੇਟ ਜੀ?
ਇਹਦਾ ਰੇਟ ਸਾਢੇ ਸੱਤ।
ਸਾਢੇ ਸੱਤ ਜੀ। ਮੂਹਰੇ ਫਿਰ ਬਵੰਜਾ ਦਸ ਆ ਗਿਆ ਜੀ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ ਬਾਪੂ?
ਜਮਾ ਨਵਾਂ ਟਰੈਕਟਰ ਹੈ ਵੀ, ਟਾਇਰ ਬਸ ਆਹ ਲਾ ਲੈ ਤੂੰ, ਹੋਣਗੇ ਪਚਾਸੀ ਨੱਬੇ ਪੈਸੇ ਟਾਇਰ।
ਹਾਂਜੀ, ਪਚਾਸੀ ਨੱਬੇ ਪੈਸੇ ਟਾਇਰ ਨੇ, ਸਾਊਂਡ ਸਿਸਟਮ ਲੱਗਿਆ ਹੋਇਆ ਬਾਈ, ਨਾਲ ਜਾਊ, ਕਨੋਪੀ ਵਗੈਰਾ ਲੱਗੀ ਹੋਈ ਹੈ।
ਸਮਾਨ ਲੱਗਿਆ ਇਹਦੇ 'ਚ।
ਇੰਜਨ ਗੇਅਰ ਦਾ ਕਿਵੇਂ ਜੀ?
ਜਮਾ ਨਵਾਂ ਟਰੈਕਟਰ, ਟੌਪ ਮਾਡਲ ਹੈ ਇਹ।
ਟੌਪ ਮਾਡਲ ਹੈ, ਜਮਨ ਨਵਾਂ ਟਰੈਕਟਰ ਹੈ। ਕਿੰਨੇ ਮਾਡਲ ਆ ਗਿਆ ਜੀ?
ਇਹ ਬਾਈ ਮਾਡਲ,
ਬਾਈ ਮਾਡਲ ਤੇ ਰੇਟ
ਰੇਟ ਇਹਦਾ ਸੱਤ ਪੈਂਹਠ।
ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ।
ਮੂਹਰੇ ਆ ਗਿਆ ਸੋਨਾਲੀਕਾ ਜੀ ਸੱਤ ਸੌ ਪੰਜਾਹ ਆਰ ਐਕਸ ਤੇਰਾਂ ਮਾਡਲ।
ਆਰ ਐਸ ਤੇਰਾਂ ਮਾਡਲ,
ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਹੋਣਗੇ ਪੈਂਹਠ ਕੁ ਪੈਸੇ।
ਪੈਂਹਠ ਕੁ ਪੈਸੇ ਟਾਇਰ ਨੇ ਬਾਈ ਤੇ ਸਾਈਡ ਗੇਅਰ। ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਰੀਜਨਲ ਹੈ ਜੀ, ਰੰਗ ਪੇਂਟ ਦਾ ਰੀਜਨਲ ਹੈ ਤੇ ਟਰੈਕਟਰ ਚੰਗਾ ਹੈ।
ਰੇਜ ਨਾਲ ਰੇਜ ਨਾਲ
ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਤੇਰਾਂ ਮਾਡਲ ਹੈ,
ਤੇਰਾਂ ਮਾਡਲ, ਡਬਲ ਡਿਸਟ੍ਰੀਬਿਊਟਰ ਚ ਰੇਟ ਜੀ ਚਾਰ ਲੱਖ।
ਚਾਰ ਲੱਖ।
ਮੂਹਰੇ ਆ ਗਿਆ ਛੇ ਸੌ ਪੰਜ ਅਰਜਨ ਜੀ, ਟਰੈਕਟਰ ਦੇਖ ਸਕਦੇ ਹੋ, ਨੋਵੋ ਅਰਜਨ ਚੇਂਜਰ ਮੈਟ, ਉੱਨੀ ਬੈਕ ਉੱਨੀ ਮੂਹਰ ਨੂੰ, ਬਾਈ ਮਾਡਲ।
ਬਾਈ ਬਾਈ ਮਾਡਲ,
ਮੂਹਰੇ ਰੇਡੀਅਲ ਟਾਇਰ ਨੇ ਜੀ, ਨਵੇਂ ਪਏ ਨੇ, ਬਿਲਕੁਲ ਨਵਾਂ ਟਰੈਕਟਰ ਹੈ, ਅਸੈਸਰੀ ਫੁੱਲ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚ ਜਾਊ, ਕਨੋਪੀ ਵਗੈਰਾ ਲੱਗੀ ਹੋਈ ਹੈ।
ਜਮਾ ਨਵਾਂ ਟਰੈਕਟਰ ਹੈ ਤਾਂ।
ਤੇਈ ਮਾਡਲ ਦਾ ਰੇਟ ਜੀ?
ਇਹਦਾ ਸੱਤ ਪੱਚੀ।
ਸੱਤ ਲੱਖ ਪੱਚੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹੂੰ ਹੂੰ
ਮੂਹਰੇ ਸੱਠ ਪਚਵੰਜਾ ਫੇਰ ਆ ਗਿਆ, ਚੌਦਾਂ ਮਾਡਲ ਤੇ ਟਰੈਕਟਰ ਦੇਖ ਸਕਦੇ ਹੋ, ਮੂਹਰਲੇ ਰੇਡੀਅਲ ਟਾਇਰ ਨੇ ਬਾਈ, ਅਸੈਸਰੀ ਫੁੱਲ ਲੱਗੀ ਹੋਈ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚੇ ਜਾਊਗਾ।
ਚੌਦਾਂ ਮਾਡਲ ਹੈ ਇਹ।
ਚੌਦਾਂ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ?
ਇਹਦੇ ਚਾਰ ਲੱਖ ਪੈਂਹਠ ਹਜ਼ਾਰ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਡਬਲ ਡਿਸਟ੍ਰੀਬਿਊਟਰ 'ਚ ਘੋੜਾ ਬੰਪਰ ਲੱਗਿਆ ਹੋਇਆ। ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ ਜੂਜੀ ਗੇਅਰ ਵਾਲਾ, ਅਲੱਗ ਤੋਂ ਕਲੱਚ ਵਾਲਾ ਜੂਜੀ ਗੇਅਰ ਵਾਲਾ ਆ ਗਿਆ ਬਾਈ।
ਹੂੰ
ਟਰੈਕਟਰ ਚੈੱਕ ਕਰ ਸਕਦੇ ਹੋ, ਮੂਹਰਲੇ ਰੇਡੀਅਲ ਟਾਇਰ ਨੇ, ਟਾਇਰ ਤਕਰੀਬਨ ਪਏ ਨੇ ਚੌਕੜਾ ਨੱਬੇ ਪਚਾਨਵੇਂ ਪੈਸੇ ਤੇ ਕਨੋਪੀ ਵਗੈਰਾ ਲੱਗੀ ਆ, ਸਾਊਂਡ ਸਿਸਟਮ ਐ ਵੀ ਲੱਗਿਆ ਜੀ।
ਵੀਹ ਮਾਡਲ ਹੈ, ਮਾਨ ਮਾਨਸਾ ਦਾ ਨੰਬਰ,
ਵੀਹ ਮਾਡਲ ਹੈ, ਮਾਨਸਾ ਦਾ ਨੰਬਰ ਹੈ, ਚੰਗਾ ਟਰੈਕਟਰ ਹੈ ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਵੀਹ ਮਾਡਲ ਦਾ ਰੇਟ ਕਿੰਨਾ ਆ ਗਿਆ ਜੀ?
ਸੱਤ ਚਾਲੀ।
ਸੱਤ ਲੱਖ ਚਾਲੀ ਹਜ਼ਾਰ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ H D M changer mat, ਉੱਨੀ ਬੈਕ ਉੱਨੀ ਮੂਹਰ ਨੂੰ।
ਫਿਰ ਹਾਂ,
ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਇਹਦੇ ਹੋਣਗੇ ਅੱਸੀ ਪੈਸੇ।
ਅੱਸੀ ਪੈਸੇ ਟਾਇਰ ਪਏ ਨੇ, ਚੌਕੜਾ ਟਰੈਕਟਰ ਦੇਖ ਸਕਦੇ ਹੋ, ਰੰਗ ਪੇਂਟ ਦਾ ਰੇਨ ਵਾਲਾ ਤੇ ਮਾਡਲ ਇਹ ਵੀਹ ਮਾਡਲ ਦਾ ਰੇਟ ਜੀ?
ਵੀਹ ਮਾਡਲ ਹੈ, ਇਹ ਰੇਟ ਇਹਦਾ ਛੇ ਚਾਲੀ।
ਛੇ ਚਾਲੀ ਤੇ ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਵੇਟ ਵਗੈਰਾ ਲੱਗੇ ਹੋਏ ਨੇ।
ਹਾਂ
ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਟਰੈਕਟਰ ਹੁੰਦੇ ਬਹੁਤ ਆਈ ਜਾਂਦੇ, ਨਾਲ ਦੀ ਨਾਲ ਆਈ ਜਾਂਦੇ, ਜਾਈ ਜਾਂਦੇ ਆ, ਵਿਕੀ ਜਾਂਦੇ ਬਸ।
ਠੀਕ ਹੈ ਜੀ, ਕੱਟ ਵੀ ਲੈਂਦੇ ਹੋ ਜੀ?
ਹਾਂ, ਵਿੱਚ ਕੱਟ ਲੈਣਾ, ਕੋਈ ਪੁਰਾਣਾ ਕਟਾਉਣਾ, ਕਿਸੇ ਨੇ ਲੋਨ ਕਰਾਉਣਾ ਲੋੜ ਹੈ, ਲੋਨ ਵੀ ਕਰਾ ਸਕਦਾ।
ਠੀਕ ਹੈ ਜੀ,
ਜੇ ਕਿਸੇ ਕੋਈ ਵੀਹ ਪੰਜਾਹ ਹਜ਼ਾਰ ਰੁਪਇਆ ਘਟਦਾ ਉਹਦੇ ਨਾਲ, ਜਿਵੇਂ ਕੋਈ ਫਸਲ ਫੁਸਲ ਆ ਜਾਂਦੀ, ਉੱਥੇ ਜਾਣ ਪਛਾਣ ਕਰਕੇ ਕਰ ਵੀ ਲੈਣ, ਲੇਟ ਫੇਟ ਵੀ ਹੋ ਜਾਂਦਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ?
ਹਾਂ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਛਿਆਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।